ਤਾਂ jagjit singh dallewal ਨੂੰ ਅੱਜ 66ਵੇਂ ਦਿਨ ਟਰਾਲੀ ਤੋਂ ਬਾਹਰ ਕੱਢਿਆ ਜਾ ਰਿਹਾ। ਤਕਰੀਬਨ 10 ਦਿਨਾਂ ਤੋਂ jagjit singh dallewal ਬਾਹਰ ਧੁੱਪ ਦੇ ਲਈ, ਤਾਜ਼ੀ ਹਵਾ ਦੇ ਲਈ ਟਰਾਲੀ ਦੇ ਵਿੱਚ ਆਏ ਸੀ, ਤਾਂ ਤਕਰੀਬਨ 10 ਦਿਨਾਂ ਬਾਅਦ ਅੱਜ ਦੁਬਾਰਾ ਉਹਨਾਂ ਨੂੰ ਫਿਰ ਜਿਹੜਾ ਹੈਗਾ ਸਟੇਜ ਦੇ ਉੱਪਰ ਲਿਆਂਦਾ ਜਾ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ jagjit singh dallewal ਲਗਾਤਾਰ 66ਵੇਂ ਦਿਨ ਮਰਨ ਵਰਤ ਦੇ ਉੱਪਰ ਨੇ। ਅੱਜ khanouri border ਦੇ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ, ਜਿਸ ਤੋਂ ਬਾਅਦ jagjit singh dallewal ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਨਤਮਸਤਕ ਹੋਣ ਦੇ ਲਈ ਜਿਹੜਾ ਹੈਗਾ ਜਾਣਗੇ, ਜਿਸ ਤੋਂ ਬਾਅਦ ਮੱਥਾ ਟੇਕਣ ਤੋਂ ਬਾਅਦ ਉਹ ਸਟੇਜ ਦੇ ਉੱਪਰ ਜਾ ਕੇ ਵੀ ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਸ਼ਾਮਲ ਹੋਣਗੇ। ਤਾਂ ਤਕਰੀਬਨ 10 ਦਿਨ ਹੋ ਚੁੱਕੇ ਨੇ ਲਗਾਤਾਰ ਜਿਹੜੇ jagjit singh dallewal ਸੀ ਉਹ ਬਾਹਰ ਇੱਕ ਨਿੱਜੀ ਹੋਟਲ ਦੇ ਨਜ਼ਦੀਕ ਇੱਕ ਜਿਹੜੀ ਆ ਟਰਾਲੀ ਦੇ ਵਿੱਚ ਉਹ ਲਿਆਂਦੇ ਗਏ ਸੀ, ਉਹਨਾਂ ਨੂੰ ਸਟੇਜ ਤੋਂ ਬਾਹਰ ਲਿਆਂਦਾ ਗਿਆ ਸੀ ਤੇ ਹੁਣ 10 ਦਿਨਾਂ ਬਾਅਦ ਦੁਬਾਰਾ ਫਿਰ ਜਿਹੜੇ ਹੈਗੇ ਨੇ jagjit singh dallewal ਉਹ ਬਾਹਰ ਕੱਢੇ ਜਾਣਗੇ। ਗੁਰਿੰਦਰ ਸਿੰਘ ਭੰਗੂ ਸਾਡੇ ਨਾਲ ਨੇ, ਕਿਸਾਨ ਲੀਡਰ। ਭੰਗੂ ਸਾਹਿਬ, ਕਿਵੇਂ ਦੇਖਦੇ ਹੋ, 10 ਦਿਨਾਂ ਬਾਅਦ ਦੁਬਾਰਾ ਅੱਜ ਫਿਰ ਸਟੇਜ ਤੇ ਲਿਆਂਦਾ ਜਾ ਰਿਹਾ?
ਦੇਖੋ, ਅੱਜ 66ਵਾਂ ਦਿਨ ਆ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਦਾ। ਸਿਰਫ ਤੇ ਸਿਰਫ ਮੈਡੀਸਨ ਐਡ ਸੀਗੀ। ਉਹ ਤੋਂ ਗਾਂਹ ਜਿਹੜਾ ਪਰਸੋਂ 28 ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਕਰਾਏ ਗਏ ਸੀ, ਉਹਨਾਂ ਦੇ ਅੱਜ ਭੋਗ ਪਏ ਨੇ। ਔਰ ਡੱਲੇਵਾਲ ਸਾਹਿਬ ਨੇ ਉਹਨਾਂ ਦਾ ਸੀ ਅੰਦਰੋਂ ਵੀ ਨਮਸਕਾਰ ਕਰਕੇ ਆਈਏ, ਉਹ ਹੁਣ ਗੁਰੂ ਮਹਾਰਾਜ ਸਾਹਿਬ ਉੱਧਰ ਪ੍ਰਕਾਸ਼ ਨੇ, ਉੱਥੇ ਨਮਸਕਾਰ ਕਰਨਗੇ, ਇਸ ਕਰਕੇ ਉਹਨਾਂ ਨੂੰ ਲੈ ਕੇ ਚੱਲੇ ਨੇ। ਉਹ ਕਿਉਂਕਿ ਉਹਨਾਂ ਤੋਂ ਹਲੇ ਪ੍ਰੋਪਰ ਨਾ ਜ਼ਿਆਦਾ ਟਾਈਮ ਬੈਠ ਵੀ ਨਹੀਂ ਹੁੰਦਾ, ਖੜਨਾ ਤਾਂ ਬਹੁਤ ਦੂਰ ਦੀ ਗੱਲ ਆ। ਸੋ ਜਿਵੇਂ ਮੋਰਚਿਆਂ ਦੀ ਚੜ੍ਹਦੀ ਕਲਾ ਲਈ ਮਹਾਰਾਜ ਪ੍ਰਕਾਸ਼ ਕਰਾਏ ਗਏ ਸੀਗੇ ਔਰ ਡੱਲੇਵਾਲ ਸਾਹਿਬ ਦੀ ਸਿਹਤ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਹੋਈ ਸੀ, ਉਹਨਾਂ ਤੋਂ ਬਾਅਦ ਹੁਣ ਉਹਨਾਂ ਨੇ ਥੋੜ੍ਹਾ ਜਿਹਾ ਕਿਹਾ ਸੀਗਾ ਵੀ ਮੈਨੂੰ ਲੈ ਕੇ ਜਾਓ, ਮੈਂ ਨਤਮਸਤਕ ਹੋਣਾ ਗੁਰੂ ਸਾਹਿਬ ਨੂੰ। ਬਹੁਤ ਵੱਡੀ ਗੱਲ ਆ, ਗੁਰੂ ਸਾਹਿਬ ਨੂੰ ਮੰਨਣ ਵਾਲੇ ਆ, ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਚੱਲਣ ਵਾਲੇ ਹੈਗੇ ਆ ਡੱਲੇਵਾਲ ਸਾਹਿਬ। ਔਰ ਸਾਡੀ ਸੋਚ ਵੀ ਇਹੀ ਹੈ, ਗੁਰੂ ਨਾਨਕ ਸਾਹਿਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੈਗਾ, ਜਿਹੜੀ ਅਸੀਂ ਲੜਾਈ ਲੜਦੇ ਹਾਂ ਉਹ ਵੀ ਕਿੱਤਾ ਗੁਰੂ ਨਾਨਕ ਸਾਹਿਬ ਨੇ ਹੀ ਦਿੱਤਾ ਸਾਨੂੰ, ਔਰ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦੇ ਮਾਲਕ ਬਣਾਇਆ। ਤਾਂ ਚੰਗਾ ਲੱਗਦਾ ਜੇ ਨਤਮਸਤਕ ਹੋਣਗੇ ਡੱਲੇਵਾਲ ਸਾਹਿਬ, ਤੁਹਾਡੇ ਕੈਮਰੇ ਕੈਦ ਕਰਕੇ ਪੂਰੇ ਦੇਸ਼ ਦੁਨੀਆ ਨੂੰ ਡੱਲੇਵਾਲ ਸਾਹਿਬ ਦੀ ਤਸਵੀਰ ਦਿਖਾਉਣਗੇ। ਔਰ ਸਭ ਤੋਂ ਵੱਡੀ ਗੱਲ ਸਾਡੇ ਲਈ ਜਿਹੜੀ ਅਹਿਮ ਗੱਲ ਹੈਗੀ ਆ, ਉਹ ਗੁਰੂ ਸਾਹਿਬ ਨੂੰ ਨਮਸਕਾਰ ਕਰਨਾ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈਗੀ ਆ।
ਭੰਗੂ ਸਾਹਿਬ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਜਾਣਗੇ jagjit singh dallewal, ਸਟੇਜ ਉੱਪਰ ਵੀ ਜਾਣਗੇ?
ਨਹੀਂ, ਸਿਰਫ ਸਟੇਜ ਤੇ ਨਮਸਕਾਰ ਕਰਕੇ ਉਹ ਵਾਪਸ ਫੇਰ ਟਰਾਲੀ ਚ ਆ ਜਾਣਗੇ। ਹਲੇ ਸਿਹਤ ਜਾਬ ਉਨੀ ਨਹੀਂ ਹੈਗੀ ਵੀ ਮਤਲਬ ਬੈਠਣਾ ਵੀ ਉਹਨਾਂ ਨੂੰ ਪ੍ਰੋਬਲਮ ਹੈਗੀ ਆ, ਔਰ ਮਸਲਾਂ 'ਚ ਕਈ ਕਈ ਪ੍ਰੋਬਲਮਾਂ ਹੈਗੀਆਂ। ਮੈਂ ਸਵੇਰੇ 10-15 ਮਿੰਟ ਉਹਨਾਂ ਨਾਲ ਮਿਲਿਆ ਸੀ, ਗੱਲਬਾਤ ਕੀਤੀ ਸੀ। ਸੋ ਨਤਮਸਤਕ ਹੋਣਾ ਉਹਨਾਂ ਤਾਂ ਗੁਰੂ ਸਾਹਿਬ ਨੇ ਹੀ ਚੜ੍ਹਦੀ ਕਲਾ ਅੱਜ ਤੱਕ ਰੱਖੀ ਆ, ਉਹਨਾਂ ਤੇ ਹੀ ਭਰੋਸਾ ਹੈਗਾ, ਉਹ ਜਲਦੀ ਤੋਂ ਜਲਦੀ ਸਿਹਤਯਾਬ ਡੱਲੇਵਾਲ ਸਾਹਿਬ ਨੂੰ ਕਰਨਗੇ।
ਬਿਲਕੁਲ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਉਹ ਟਰਾਲੀ ਦੀਆਂ ਤਸਵੀਰਾਂ ਨੇ ਜਿੱਥੇ jagjit singh dallewal ਲਗਭਗ ਪਿਛਲੇ 10 ਦਿਨਾਂ ਤੋਂ ਜਿਹੜੇ ਹੈਗੇ ਨੇ ਲਗਾਤਾਰ ਡਟੇ ਹੋਏ ਨੇ। 66 ਦਿਨ ਅੱਜ ਹੋ ਚੁੱਕੇ ਨੇ ਲਗਾਤਾਰ jagjit singh dallewal ਮਰਨ ਵਰਤ ਦੇ ਉੱਪਰ ਨੇ ਤੇ ਅੱਜ ਜਿਹੜਾ ਹੈਗਾ ਉਹਨਾਂ ਨੂੰ ਤਕਰੀਬਨ 10 ਦਿਨਾਂ ਦੇ ਬਾਅਦ ਟਰਾਲੀ ਤੋਂ ਬਾਹਰ ਕੱਢਿਆ ਜਾਊਗਾ। ਨਤਮਸਤਕ ਹੋਣਗੇ jagjit singh dallewal. ਅਖੰਡ ਪਾਠ ਦੇ ਜਿਹੜੇ ਹੈਗੇ ਨੇ ਭੋਗ ਅੱਜ ਪਾਏ ਗਏ ਨੇ ਤੇ ਹੁਣ ਉਹ ਖੁਦ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਜਾਣਗੇ, ਅਰਦਾਸ ਕਰਨਗੇ ਸਿਹਤ ਨੂੰ ਲੈ ਕੇ ਤੇ ਮੋਰਚੇ ਦੀ ਜਿੱਤ ਨੂੰ ਲੈ ਕੇ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਨਤਮਸਤਕ ਹੋਊਗਾ। ਤਾਂ ਲਗਾਤਾਰ ਜਦੋਂ ਪਹਿਲਾਂ ਵੀ jagjit singh dallewal ਬਾਹਰ ਆਏ ਸੀ, ਜਦੋਂ ਪਹਿਲਾਂ ਵੀ ਉਹ ਬਾਹਰ ਆਏ ਸੀ ਇਸ ਜਗ੍ਹਾ ਦੇ ਉੱਪਰ, ਉਦੋਂ ਵੀ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਨਤਮਸਤਕ ਹੋ ਕੇ ਫਿਰ jagjit singh dallewal ਜਿਹੜੇ ਹੈਗੇ ਸੀ ਉਹ ਟਰਾਲੀ ਦੇ ਵਿੱਚ ਆਏ ਸੀ। ਤਾਂ ਹੁਣ ਇਹ ਜਿਹੜੀ ਟਰਾਲੀ ਆ ਤੁਸੀਂ ਦੇਖ ਸਕਦੇ ਹੋ, ਇੱਥੇ jagjit singh dallewal ਨੂੰ ਲਿਆਂਦਾ ਗਿਆ ਸੀ, ਜਿੱਥੇ ਕਿ ਉਹਨਾਂ ਨੂੰ ਧੁੱਪ ਲੱਗਦੀ ਸੀ, ਤਾਜ਼ੀ ਹਵਾ ਲੱਗਦੀ ਸੀ। ਪਰ ਹੁਣ ਵਾਪਸ ਫਿਰ jagjit singh dallewal ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ, ਮੱਥਾ ਟੇਕਣ ਜਾ ਰਹੇ ਨੇ। ਅਭਿਮਨਿਊ ਕੋਹਾੜ ਸਾਡੇ ਨਾਲ ਨੇ। ਕੋਹਾੜ ਸਾਹਿਬ, ਕਿਵੇਂ ਦੇਖਦੇ ਹੋ, ਅੱਜ 10 ਦਿਨਾਂ ਬਾਅਦ ਦੁਬਾਰਾ ਬਾਹਰ ਆ ਰਹੇ ਨੇ, ਨਤਮਸਤਕ ਹੋਣ ਜਾ ਰਹੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ?
ये jagjit singh dallewal जी का ये कहना है कि जहां पे मोर्चा पहुंचा है ये गुरुओं के आशीर्वाद, परमात्मा वाहिगुरु के आशीर्वाद से ही पहुंचा है और उन्हीं को अब तक का जो ये पड़ाव पार किया है ये उन्हीं को समर्पित है। यहाँ तक परमात्मा लेके आया तो आगे परमात्मा वाहिगुरु इस मोर्चे को और मजबूती बख्शें और जीत तक लेके जाएं, तो यही अरदास है। और jagjit singh dallewal जी गुरु ग्रंथ साहब जी के सामने नतमस्तक होने जा रहे हैं।
ਤਾਂ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ 66 ਦਿਨ ਹੋ ਚੁੱਕੇ ਨੇ jagjit singh dallewal ਨੂੰ ਮੈਡੀਕਲ ਸਹਾਇਤਾ ਜਿਹੜੀ ਹੈਗੀ ਆ ਉਹਨਾਂ ਨੂੰ ਦਿੱਤੀ ਜਾ ਰਹੀ ਹੈ, ਪਰ ਲੋਕਾਂ ਦਾ ਇਕੱਠ ਵੀ ਤੁਸੀਂ ਦੇਖ ਸਕਦੇ ਹੋ ਕਿ jagjit singh dallewal ਦੀ ਇੱਕ ਝਲਕ ਦੇ ਲਈ ਜਿਹੜੇ ਹੈਗੇ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਇਕੱਠੇ ਹੋ ਗਏ ਨੇ। jagjit singh dallewal ਅੱਜ ਨਤਮਸਤਕ ਹੋਣਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ, ਜਿਸ ਤੋਂ ਬਾਅਦ ਫਿਰ ਲੋਕਾਂ ਦੇ ਵਿੱਚ ਉਹਨਾਂ ਨੂੰ ਲਿਜਾਇਆ ਜਾਊਗਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਨੇ ਲੋਕ ਮੌਜੂਦ ਨੇ, ਉੱਥੇ ਦੁਬਾਰਾ ਫਿਰ ਸਟੇਜ ਦੇ ਉੱਪਰ jagjit singh dallewal ਜਾਣਗੇ। ਤਾਂ ਪਹਿਲਾਂ ਸਟੇਜ ਦੇ ਨਜ਼ਦੀਕ ਇੱਕ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਉਹ ਬਣਾਇਆ ਗਿਆ, ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਉੱਥੇ ਨਤਮਸਤਕ ਹੋਣਗੇ, ਮੱਥਾ ਟੇਕਣਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ, ਜਿਸ ਤੋਂ ਬਾਅਦ jagjit singh dallewal ਫਿਰ ਸਟੇਜ ਦੇ ਉੱਪਰ ਜਾਣਗੇ। ਤਾਂ ਤਸਵੀਰਾਂ ਤੁਹਾਨੂੰ ਅਸੀਂ khanouri border ਦੀਆਂ ਦਿਖਾ ਰਹੇ ਹਾਂ, ਜਿੱਥੇ 26 ਨਵੰਬਰ ਤੋਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ jagjit singh dallewal ਨੇ ਉਹ ਡਟੇ ਹੋਏ ਨੇ। ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਆ jagjit singh dallewal ਕਰ ਰਹੇ ਨੇ ਤੇ ਹੁਣ ਸਟੇਜ ਦੇ ਉੱਪਰ ਹੀ ਜਿਹੜੇ ਹੈਗੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਹੈਗੇ ਨੇ, ਪੂਰੇ ਲੋਕ ਜਿਹੜੇ ਹੈਗੇ ਨੇ ਉਰੇ ਇਕੱਠੇ ਹੋਏ ਨੇ। ਸ੍ਰੀ ਗੁਰੂ ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਹੈਗੇ ਨੇ ਉਹ ਅੱਜ ਪਾਏ ਹੋਏ ਨੇ ਤੇ jagjit singh dallewal ਅੱਜ ਦੁਬਾਰਾ ਫਿਰ ਲੋਕਾਂ ਦੇ ਵਿੱਚ ਆ ਰਹੇ ਨੇ। ਤਾਂ 10 ਦਿਨਾਂ ਤੋਂ ਇਸ ਸਟੇਜ ਤੋਂ jagjit singh dallewal ਨੂੰ ਬਾਹਰ ਕੱਢਿਆ ਗਿਆ ਸੀ। ਉਹ ਆਪਣੇ ਤਾਜ਼ੀ ਹਵਾ ਤੇ ਧੁੱਪ ਦੇ ਲਈ ਜਿਹੜੇ ਹੈਗੇ ਨੇ jagjit singh dallewal ਸਟੇਜ ਦੇ ਵਿੱਚ ਗਏ ਸੀ, ਪਰ ਹੁਣ ਦੁਬਾਰਾ ਫਿਰ ਉਹਨਾਂ ਨੂੰ ਸਟੇਜ ਦੇ ਕੋਲੇ ਲਿਆਂਦਾ ਜਾ ਰਿਹਾ। ਦੁਬਾਰਾ ਫਿਰ jagjit singh dallewal ਲੋਕਾਂ ਦੇ ਵਿੱਚ ਆ ਰਹੇ ਨੇ। ਤਾਂ ਤੁਹਾਨੂੰ ਕਿਸਾਨਾਂ ਦੀਆਂ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ, jagjit singh dallewal ਦੀ ਤੁਹਾਨੂੰ ਤਸਵੀਰ ਵੀ ਦਿਖਾ ਰਹੇ ਹਾਂ ਕਿ ਤਕਰੀਬਨ 10 ਦਿਨਾਂ ਬਾਅਦ ਦੁਬਾਰਾ ਫਿਰ jagjit singh dallewal ਸਟੇਜ ਦੇ ਉੱਪਰ ਆਏ ਨੇ, ਜਿੱਥੇ ਕਿ ਉਹਨਾਂ ਨੂੰ ਲਿਆਂਦਾ ਜਾ ਰਿਹਾ। ਉਹਨਾਂ ਦੀ ਸਿਹਤ ਕਾਮਯਾਬੀ ਨੂੰ ਲੈ ਕੇ ਜਿਹੜੀਆਂ ਅਰਦਾਸਾਂ ਨੇ ਉਹ ਵੀ ਕੀਤੀਆਂ ਜਾ ਰਹੀਆਂ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ jagjit singh dallewal ਦੀਆਂ, ਜਿੱਥੇ ਹੁਣ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋ ਰਹੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਉਹਨਾਂ ਨੇ ਵੱਲੋਂ ਹੱਥ ਜੋੜੇ ਗਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਫਿਲਹਾਲ ਉਹਨਾਂ ਦੀ ਜਿਹੜੀ ਆ ਸਿਹਤ ਉਹ ਇਸ ਤਰੀਕੇ ਦੀ ਨਹੀਂ ਹੈਗੀ ਕਿ ਉਹ ਖੜੇ ਹੋ ਕੇ ਗੁਰੂ ਗ੍ਰੰਥ ਸਾਹਿਬ ਅੱਗੇ ਝੁਕ ਜਾਣ। ਤਾਂ ਉਹੀ ਜਿਹੜੀ ਉਹਨਾਂ ਦੀ ਬੈੱਡ ਹੈਗਾ ਉਹ ਇੱਥੇ ਮੈਡੀਕਲ ਸਹਾਇਤਾ ਡਾਕਟਰਾਂ ਦੇ ਵੱਲੋਂ, ਵਰਕਰਾਂ ਦੇ ਵੱਲੋਂ ਇੱਥੇ ਲਿਆਂਦਾ ਗਿਆ, ਜਿੱਥੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਿਹੜੇ jagjit singh dallewal ਨੇ ਹੱਥ ਜੋੜੇ ਹੋਏ ਨੇ। jagjit singh dallewal ਲਗਾਤਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਤਮਸਤਕ ਹੋ ਰਹੇ ਨੇ। ਤਾਂ ਤਸਵੀਰਾਂ ਤੁਸੀਂ ਇਹ khanouri border ਦੀਆਂ ਦੇਖ ਰਹੇ ਹੋ, ਜਿੱਥੇ ਕਿ jagjit singh dallewal 66ਵੇਂ ਦਿਨ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੋਣ ਦੇ ਲਈ ਉਹਨਾਂ ਨੇ ਇੱਛਾ ਜ਼ਾਹਿਰ ਕੀਤੀ ਆ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਸਟੇਜ ਦੇ ਉੱਪਰ ਕਿਸਾਨਾਂ ਦੇ ਵਿੱਚ ਲਿਆਂਦਾ ਗਿਆ। ਅਸੀਂ ਗੱਲਬਾਤ ਕਰਾਂਗੇ, ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿ ਜਿਹੜੇ jagjit singh dallewal ਹੈਗੇ ਨੇ ਹੁਣ ਲੰਮੇ ਸਮੇਂ ਬਾਅਦ ਇੱਥੇ ਆਏ ਨੇ। ਉਹਨਾਂ ਦੇ ਵੱਡੇ ਭੈਣ ਸਾਡੇ ਵਿੱਚ ਮੌਜੂਦ ਨੇ। ਭੈਣ ਜੀ, ਤੁਹਾਡੀ ਅੱਖਾਂ ਦੇ ਵਿੱਚ ਹੰਝੂ ਨੇ, ਤੁਹਾਡੇ ਭਰਾ ਅੱਜ ਫਿਰ ਦੁਬਾਰਾ ਸਟੇਜ ਦੇ ਉੱਪਰ ਆਏ ਨੇ, 10 ਦਿਨ ਪਹਿਲਾਂ ਇੱਥੋਂ ਗਏ ਸੀ। ਤਾਂ ਬਿਲਕੁਲ jagjit singh dallewal ਦੇ ਭੈਣ ਜੀ, ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਹ ਵੱਡੀ ਭੈਣ ਆਪਣੇ ਭਰਾ ਨੂੰ ਦੇਖਣ ਦੇ ਲਈ ਜਿਹੜੀ ਹੈਗੀ ਆ ਉਹ ਪਹੁੰਚੇ ਨੇ।
ਨਹੀਂ ਭੁੱਲਿਆ।
ਲਗਾਤਾਰ ਉਹਨਾਂ ਦੇ ਵੱਡੇ ਭੈਣ ਇੱਥੇ ਮੌਜੂਦ ਰਹਿੰਦੇ ਨੇ ਆਪਣੇ ਭਰਾ ਦੇ ਨਾਲ। ਤਾਂ ਹੁਣ ਉਹਨਾਂ ਦੇ ਨਾਲ ਫਿਰ ਜਿਹੜੇ ਹੈਗੇ ਨੇ ਜਾਣਗੇ। ਤਾਂ ਨਤਮਸਤਕ ਹੋਣ ਤੋਂ ਬਾਅਦ ਫਿਰ ਦੁਬਾਰਾ jagjit singh dallewal ਆਪਣੀ ਉਸੇ ਟਰਾਲੀ ਦੇ ਵਿੱਚ, ਜਿੱਥੇ ਕਿ ਉਹਨਾਂ ਨੂੰ ਮੈਡੀਕਲ ਸਹਾਇਤਾ ਦਿੱਤੀ ਜਾ ਰਹੀ ਆ, ਦੁਬਾਰਾ ਲੈ ਕੇ ਜਾਇਆ ਜਾ ਰਿਹਾ। ਅੱਜ ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਹੈਗੇ ਨੇ ਉਹ khanouri border ਤੇ ਪਾਏ ਗਏ ਸੀ। khanouri border ਤੇ ਨਤਮਸਤਕ jagjit singh dallewal ਹੋਏ ਨੇ, ਜਿਸ ਤੋਂ ਬਾਅਦ ਦੁਬਾਰਾ ਫਿਰ ਉਹਨਾਂ ਨੂੰ ਟਰਾਲੀ ਦੇ ਵਿੱਚ ਲਿਜਾਇਆ ਜਾ ਰਿਹਾ, ਕਿਉਂਕਿ ਡਾਕਟਰਾਂ ਦੇ ਵੱਲੋਂ ਮੈਡੀਕਲ ਸਹਾਇਤਾ ਜਦੋਂ ਹਾਂ ਹੋਈ ਸੀ, ਉਸ ਤੋਂ ਬਾਅਦ ਡਾਕਟਰਾਂ ਦੀ ਅਪੀਲ ਸੀ ਕਿ jagjit singh dallewal ਜਿਹੜੇ ਹੈਗੇ ਨੇ ਉਹਨਾਂ ਨੂੰ ਤਾਜ਼ਾ ਧੁੱਪ ਦੀ ਜ਼ਰੂਰਤ ਆ, ਉਹਨਾਂ ਨੂੰ ਤਾਜ਼ਾ ਹਵਾ ਦੀ ਜ਼ਰੂਰਤ ਆ। ਜਿਸ ਤੋਂ ਬਾਅਦ ਤਕਰੀਬਨ 56ਵੇਂ 57ਵੇਂ ਦਿਨ ਉਹਨਾਂ ਨੂੰ ਬਾਹਰ ਕੱਢਿਆ ਗਿਆ ਸੀ। 18 ਤਰੀਕ ਨੂੰ ਜਦੋਂ ਕੇਂਦਰੀ ਏਜੰਸੀਆਂ ਦੇ ਜਿਹੜੇ ਨੁਮਾਇੰਦੇ ਹੈਗੇ ਸੀ ਇੱਥੇ ਆਏ ਸੀ, ਜੁਆਇੰਟ ਸੈਕਟਰੀ ਜਿਹੜੇ ਹੈਗੇ ਸੀ ਇੱਥੇ ਪਹੁੰਚੇ ਸੀ, ਉਹਨਾਂ ਦੇ ਵੱਲੋਂ jagjit singh dallewal ਤੇ ਕਿਸਾਨਾਂ ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ। 14 ਤਰੀਕ ਦੀ ਮੀਟਿੰਗ ਆ, ਜਿਸ ਤੋਂ ਬਾਅਦ ਮੈਡੀਕਲ ਸਹਾਇਤਾ ਲੈਣ ਨੂੰ jagjit singh dallewal ਦੇ ਵੱਲੋਂ ਹਾਂ ਕਰ ਦਿੱਤੀ ਗਈ ਸੀ ਤੇ jagjit singh dallewal ਨੂੰ ਫਿਰ ਡਾਕਟਰਾਂ ਦੀ ਅਪੀਲ ਤੋਂ ਬਾਅਦ ਬਾਹਰ ਲਿਆਂਦਾ ਗਿਆ ਸੀ। ਧੁੱਪ ਦੀ ਉਹਨਾਂ ਨੂੰ ਜ਼ਰੂਰਤ ਹੈਗੀ ਸੀ, ਉਹਨਾਂ ਨੂੰ ਤਾਜ਼ੀ ਹਵਾ ਦੀ ਜ਼ਰੂਰਤ ਹੈਗੀ ਸੀ ਤੇ ਹੁਣ 10 ਦਿਨ ਬਾਹਰ ਟਰੋਲੀ ਦੇ ਵਿੱਚ ਰਹਿਣ ਤੋਂ ਬਾਅਦ jagjit singh dallewal ਫਿਰ ਦੁਬਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਨਤਮਸਤਕ ਹੋਏ ਨੇ। ਅੱਜ 2 ਦਿਨਾਂ ਤੋਂ ਪਾਠ ਜਿਹੜੇ ਹੈਗੇ ਸੀ ਸ੍ਰੀ ਅਖੰਡ ਪਾਠ ਸਾਹਿਬ ਦੇ ਚੱਲ ਰਹੇ ਸੀ ਤੇ ਅੱਜ ਭੋਗ ਜਿਹੜੇ ਹੈਗੇ ਨੇ ਪਾਏ ਗਏ ਨੇ, ਜਿਸ ਤੋਂ ਬਾਅਦ ਹੁਣ jagjit singh dallewal ਖੁਦ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਤਮਸਤਕ ਹੋ ਕੇ ਆਏ ਨੇ। ਉਹਨਾਂ ਨੇ ਮੱਥਾ ਟੇਕਿਆ ਤੇ ਜਿਸ ਤੋਂ ਬਾਅਦ ਦੁਬਾਰਾ ਫਿਰ ਉਹਨਾਂ ਨੂੰ ਉਹਨਾਂ ਦੀ ਟਰਾਲੀ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ। ਲਗਾਤਾਰ 66 ਦਿਨ ਹੋ ਚੁੱਕੇ ਨੇ। ਲਗਾਤਾਰ 66 ਦਿਨਾਂ ਤੋਂ jagjit singh dallewal ਜਿਹੜੇ ਹੈਗੇ ਨੇ ਉਹ ਡਟੇ ਹੋਏ ਨੇ ਕੇਂਦਰ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ, ਤੇ ਹੁਣ jagjit singh dallewal ਬਾਹਰ ਆਏ ਨੇ। ਉਹਨਾਂ ਦੀ ਵੱਡੀ ਭੈਣ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਕਿਵੇਂ ਲੱਗਿਆ ਆਪਣੇ ਭਰਾ ਦੀ ਸਿਹਤ ਹੁਣ ਠੀਕ ਆ ਤੁਹਾਡੇ ਭਰਾ ਦੀ, ਕਿਵੇਂ ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ ਪੁੱਤ, ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਮਹਾਰਾਜ ਦਾ, ਸਤਿਗੁਰੂ ਸੱਚੇ ਪਾਤਸ਼ਾਹ ਇਹਨੂੰ ਦੇਹੀ ਅਰੋਗਤਾ ਤੰਦਰੁਸਤੀ ਬਖਸ਼ੇ, ਮਹਾਰਾਜ ਇਹਦੀਆਂ ਮੰਗਾਂ ਪੂਰੀਆਂ ਕਰੇ ਮਾਲਕ।
ਹੁਣ ਠੀਕ ਆ, ਡਾਕਟਰੀ ਸਹਾਇਤਾ ਮਿਲ ਰਹੀ ਆ, ਤਾਂ ਸਿਹਤ 'ਚ ਸੁਧਾਰ ਲੱਗਦਾ ਕਿਤੇ ਨਾ ਕਿਤੇ, ਇੱਕ ਭੈਣ ਨੂੰ ਹੌਸਲਾ ਮਿਲ ਰਿਹਾ?
ਮਿਲਦਾ, ਮਿਲ ਰਿਹਾ, ਪਰ ਸਾਥੋਂ ਵੇਖਿਆ ਨਹੀਂ ਜਾਂਦਾ ਇਸ ਤਰ੍ਹਾਂ ਜੋ ਚੱਕੀ ਫਿਰਦੇ ਆਪਾਂ। ਕਿੱਥੇ ਇਹਨੇ ਸ਼ੇਰ ਵਾਂਗੂ ਬੜਕਦਾ ਸੀਗਾ ਤੇ ਅੱਜ ਇੰਨੇ ਜਣਿਆਂ ਦੇ ਅਗਿਆਂ ਦੇ ਹੁੰਦੇ ਕੰਨਿਆਂ ਤੇ ਚੱਕਣ ਵਾਲੀ ਗੱਲ ਬਣੀ ਹੋਈ ਹੈ।
ਅੱਜ ਜਦੋਂ ਲੇਟੇ ਹੋਏ ਮੱਥਾ ਟੇਕ ਰਹੇ ਸੀ, ਤੁਹਾਡੀਆਂ ਅੱਖਾਂ ਭਰ ਆਈਆਂ ਸੀ।
ਤੇ ਹੋਰ ਕਿੱਥੇ ਇਹਨੇ ਡੰਡੌਤ ਕਰਨੀ ਸੀ ਆਪ ਉੱਠ ਕੇ, ਹਨਾ, ਤੇ ਕਿੱਥੇ ਫਿਰ ਉਹ ਗੱਲਾਂ ਦੇ ਹੁੰਦੇ ਅੱਜ ਵਾਹਿਗੁਰੂ ਦਾ ਭਾਣਾ ਹੈ ਸੋ ਹੁਣ
ਅੱਗੇ ਕਿਵੇਂ ਦੇਖਦੇ ਹੋ ਮਾਤਾ ਜੀ, 14 ਤਰੀਕ ਦੀ ਮੀਟਿੰਗ ਆ, ਲੱਗਦਾ ਮੀਟਿੰਗ 'ਚ ਕੋਈ ਹੱਲ ਨਿਕਲੂਗਾ?
ਉਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਵੀਰੇ, ਨਿਕਲਣਾ ਤਾਂ ਚਾਹੀਦਾ, ਉਮੀਦ ਤਾਂ ਰੱਖਦੇ ਆ ਤੇ ਗਾਂਹ ਹੁਣ ਜੇ ਕਿਸੇ ਦੇ ਮਨ 'ਚ ਮਿਹਰ ਹੋਊਗੀ ਤਾਂ ਸਰਕਾਰਾਂ ਦੇ ਫੇਰ ਹੀ ਹੈ, ਹਨਾ।
ਚਲੋ ਕਿਤੇ ਨਾ ਕਿਤੇ ਹੌਸਲਾ ਜ਼ਰੂਰ ਹੁੰਦਾ, ਕਿਉਂਕਿ ਪਹਿਲਾਂ ਦਿਨ ਗਿਣਦੇ ਸੀ ਆਪਾਂ, 52 ਦਿਨ ਹੋ ਗਏ, 53 ਦਿਨ ਹੋ ਗਏ, ਹੁਣ ਮੈਡੀਕਲ ਸਹਾਇਤਾ ਮਿਲ ਰਹੀ ਆ, ਡਾਕਟਰਾਂ ਦੇ ਹੱਥ ਦੇ ਵਿੱਚ ਨੇ ਤੁਹਾਡੇ ਭਰਾ।
ਹਾਂਜੀ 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 ਹਾਂਜੀ, ਹੁਣ ਕੋਈ ਥੋੜਾ ਬੜਾ ਹੌਸਲਾ ਤਾਂ ਹੈਗਾ ਹੀ ਆਪਾਂ ਨੂੰ, ਹੈਗਾ ਹੀ ਇਸ ਗੱਲ ਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਰੱਖੂਗਾ ਸਤਿਗੁਰੂ ਸੱਚੇ ਪਾਤਸ਼ਾਹ, ਸਾਨੂੰ ਉਮੀਦ ਹੈ, ਭਰੋਸਾ ਹੈ ਸਤਿਗੁਰ ਦੇ ਚਰਨਾਂ 'ਚ।
ਤਾਂ ਬਿਲਕੁਲ jagjit singh dallewal ਦੇ ਵੱਡੀ ਭੈਣ ਜਿਹੜੇ ਉਹ ਖੁਦ ਆਪਣੇ ਭਰਾ ਦੇ ਨਾਲ ਚੱਲ ਕੇ ਆਏ ਨੇ, ਕਿਉਂਕਿ ਲੰਬੇ ਸਮੇਂ ਤੋਂ ਜਿਹੜੇ ਹੈਗੇ ਨੇ jagjit singh dallewal ਖੇਤੀ ਮੰਗਾਂ ਦੇ ਖਿਲਾਫ ਡਟੇ ਹੋਏ ਨੇ। 66 ਦਿਨ ਲਗਾਤਾਰ ਹੋ ਚੁੱਕੇ ਨੇ ਤੇ ਅੱਜ ਨਤਮਸਤਕ ਹੋਏ ਸੀ। ਉਹਨਾਂ ਦੀ ਭੈਣ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ, ਕਿਉਂਕਿ ਭੈਣ ਕਹਿ ਰਹੀ ਹੈ ਕਿ ਜਿਹੜਾ ਡੱਲੇਵਾਲ ਖੁਦ ਸ਼ੇਰ ਵਾਂਗੂ ਬੜ੍ਹਕ ਮਾਰਦਾ ਸੀ, ਅੱਜ ਜਦੋਂ ਉਹਦਾ ਮਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਨਤਮਸਤਕ ਹੋਣ ਨੂੰ ਆਇਆ, ਮੱਥਾ ਟੇਕਣ ਨੂੰ ਆਇਆ, ਤਾਂ ਉਦੋਂ jagjit singh dallewal ਖੁਦ ਖੜੇ ਨਹੀਂ ਹੋ ਸਕੇ। ਉਹਨਾਂ ਦੀ ਭੈਣ ਦੇਖ ਰਹੀ ਸੀ ਕਿ ਉਹਨਾਂ ਨੂੰ ਬੈੱਡ ਦੇ ਉੱਪਰ ਲਿਜਾਇਆ ਗਿਆ ਤੇ ਉੱਥੇ ਲੇਟਿਆਂ ਲੇਟਿਆਂ ਨੇ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਿਆ। ਕੈਮਰੇ ਦੇ ਪਿੱਛੇ ਮੇਰੇ ਸਾਥੀ ਵਿਨੋਦ ਕੁਮਾਰ ਨੇ, ਮੈਂ ਚਰਨਜੀਤ ਕੌਸ਼ਲ, khanouri border ਤੋਂ News18 Punjab.